ਖਸਖਸ ਲਿਆਓ, ਚਿੱਟਾ ਭਜਾਓ। ਖਸਖਸ ਖੇਤੀ ਸਮੇਂ ਦੀ ਮੰਗ। ਖਸਖਸ ਖੇਤੀ ਸਮੇਂ ਦੀ ਮੰਗ। ਅੱਜ ਤਲਵੰਡੀ ਸਾਬੋ ਦੇ ਦੇਖੇ ਜਿੰਨੇ ਵੀ ਆਪਣੇ ਕਿਸਾਨ ਵੀਰ ਵੀ ਹੈ, ਸਾਡੇ ਜਥੇਬੰਦੀਆਂ ਦੇ ਨਾਲ ਚੱਲਦੇ ਆ, ਕਿਉਂਕਿ ਰੋਜ਼ ਪੁੱਤ ਮਰਦੇ ਚਿੱਟੇ ਨਾਲ, ਬਚਾਉਣੇ ਬਹੁਤ ਜ਼ਰੂਰੀ ਹੈ। ਕੋਈ ਸਰਕਾਰਾਂ, ਕੋਈ ਸ਼ਾਸਨ ਪ੍ਰਸ਼ਾਸਨ, ਕੋਈ ਜੇਲ੍ਹਾਂ ਥਾਣੇ ਨਹੀਂ ਬਚਾ ਸਕਦੇ ਆਪਦੇ। ਰੋਜ਼ਾਨਾ ਦਸ ਤੋਂ ਪੰਦਰਾਂ ਬੱਚੇ ਮਰਦੇ ਆ। ਉਸ ਚੀਜ਼ ਲਈ, ਉਸ ਅੱਗ ਨੂੰ ਪੰਜਾਬ ਚੋਂ ਕੱਢਣ ਲਈ ਇੱਕ ਵਾਰੀ ਸਾਥ ਦੇ ਦਿਓ ਲੋਕੋ, ਨਹੀਂ ਤਾਂ ਕੋਈ ਸਰਕਾਰਾਂ, ਕੋਈ ਜਹਾਂ ਥਾਣੇ, ਜੇਲ੍ਹਾਂ ਤੁਹਾਡੇ ਬੱਚੇ ਨਹੀਂ ਬਚਾ ਪਾਉਣਗੀਆਂ। ਜੋ ਸਾਡੇ ਹੱਕ 'ਚ ਹੈ, ਧਰਤੀ ਤਾਂ ਕਰਕੇ, ਇੱਕ ਬਾਹਾਂ ਤਾਂਹ ਕਰਕੇ ਨਾਅਰਾ ਲਾਵਾਂਗੇ। ਖਸਖਸ ਲਿਆਓ, ਚਿੱਟਾ ਭਜਾਓ।
ਖਸਖਸ ਲਿਆਓ, ਚਿੱਟਾ ਭਜਾਓ।
ਖਸਖਸ ਲਿਆਓ, ਚਿੱਟਾ ਭਜਾਓ। ਖਸਖਸ ਖੇਤੀ ਸਮੇਂ ਦੀ ਮੰਗ।
ਚਿੱਟਾ, ਗੋਲੀਆਂ, ਸਮੈਕ ਬੰਦ।
ਸਮੈਕ, ਗੋਲੀਆਂ, ਚਿੱਟਾ ਬੰਦ।
ਇੱਕ ਕਰ ਲਓ ਇੱਕ।
ਖਸਖਸ ਖੇਤੀ ਸਮੇਂ ਦੀ ਮੰਗ। ਇੱਧਰ ਵੇਖ ਲਓ ਸਾਡੀ। ਖਸਖਸ ਖੇਤੀ ਲਾਗੂ ਕਰੋ।
ਲਾਗੂ ਕਰੋ, ਲਾਗੂ ਕਰੋ।
ਖਸਖਸ ਲਿਆਓ, ਚਿੱਟਾ ਭਜਾਓ। ਮਾੜਾ ਵੇਖ ਲਾ ਆਪ ਵਿੱਚ ਬਣਦੀ ਕਿ ਨਹੀਂ। ਖਸਖਸ ਲਿਆਓ, ਚਿੱਟਾ ਭਜਾਓ। ਜੇ ਅੱਜ ਨਹੀਂ ਆਪਾਂ ਘਰਾਂ ਚੋਂ ਬਾਹਰ ਨਿਕਲਦੇ ਤਾਂ ਯਕੀਨ ਮੰਨਿਓ, ਵਾਕਈ ਟੀਕੇ ਨਾਲ ਮਰਦੇ ਆ। ਭਰਾਵਾਂ ਨੂੰ ਬੇਨਤੀ, ਦੋ ਮਿੰਟ ਨਾਲ ਲੱਗਿਓ, ਬੜਾ ਵਧੀਆ ਤੁਹਾਡੇ ਜਦੋਂ ਤੁਹਾਡੇ ਅੱਗੇ ਸ਼ਖਸੀਅਤਾਂ ਖੁੱਲ੍ਹਦੀਆਂ ਤਾਂ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਕੋਈ ਛੋਟੀ ਮੰਗ ਨਹੀਂ, ਸੱਚੀ ਪੰਜਾਬ ਦੇ ਬੱਚੇ ਨਾ ਕੋਈ ਜੇਲ੍ਹਾਂ ਖਾਨੇ, ਨਾ ਸਰਕਾਰਾਂ ਬਚਾ ਸਕਣਗੀਆਂ। ਰਾਜਸਥਾਨ, ਐਮਪੀ, ਯੂਪੀ, ਉੱਤਰਾਖੰਡ ਵਾਂਗੂ ਇਹ ਖੇਤੀ ਸਾਨੂੰ ਵੀ ਦਿਓ। ਜਿਹੜੇ ਪੱਕੇ ਲੱਗੇ ਉਹਨਾਂ ਦੇ ਕਾਰਡ ਬਣ ਜਾਣ, ਨਾ ਲੁੱਟਾਂ ਖੋਹ।